ਪਟਿਆਲਾ ਪੁਲਿਸ ਵੱਲੋਂ ਅੰਤਰਰਾਸ਼ਟਰੀ ਗੈਂਗ ਦੇ ਟਾਰਗੇਟ ਕਿਲਿੰਗ ਅਤੇ ਫਰੋਤੀ ਲੈਣ ਵਾਲੇ ਗੈਂਗ ਦੇ ਦੋ ਪੇਸ਼ਾਵਰ ਗੁਰਗੇ ਅਤੇ ਤਿੰਨ ਨਾਜਾਇਜ਼ ਅਸਲੇ 16 ਜਿੰਦਾ ਕਾਰਤੂਸ ਸਮੇਤ ਕੀਤਾ ਕਾਬੂ ਮੌਜੂ ਬੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦੇਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅੰਸਰ ਅਤੇ ਕ੍ਰਿਮੀਨਲ ਐਂਡ ਗੈਂਗਸਟਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰਦੀ ਰਹੀ ਹੈ उस मुहिम से सू बहुत वो कामयाबी उदों मिली जदों एस पी डी योगेश कुमार एस पी सिराज आदम डी एस पी राजपुरा बिक्रम बराड़ इंचार्ज स्पैशल सैल राजपुरा इंस्पैक्टर हैरी गोपा राय दीमान ने कुख्यात जेड़े गैंगस्टर जेड़े लॉरेंस बिश्नुरी ढिलों जे यू एस अमे अमेरिका च बैठे गैंगस्टर लिंक है ਤੇ ਉਹਨਾਂ ਦੇ ਇਸ਼ਾਰਿਆਂ ਤੇ ਨਸ਼ਾ ਤਸਕਰੀ ਫਿਰੋਤੀ ਅਤੇ ਕੰਟਰੈਕਟ ਟਾਰਗੇਟ ਕਿਲਿੰਗ ਦਾ ਕੰਮ ਕਰਦੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੱਤੀਬੌਰ ਦੇ ਇੱਕ ਸੋਫਿਸਟੀਕੇਟਿਡ ਪਿਸਟਲਸ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਤੇ 15 ਰਾਉਂਡ ਬਰਾਮਦ ਮਿਲਦੇ ਗਏ ਇਹ ਦੋ ਦੋਸ਼ੀ ਹਰਜਨਦਰ ਸਿੰਘ ਔਰ ਫਲਾਡੀ ਵਾਸੀ ਬਨੂਰ ਤੇ ਸੁੰਬੀ ਜਿਹੜਾ ਦੂਜਾ ਕ੍ਰਿਮੀਨਲ ਹੈਗਾ ਹੈ ਇਹਨਾਂ ਤੇ ਪਹਿਲਾਂ ਵੀ ਅਸਲਾ ਹੈ ਫਿਰੋਤੀ ਦੇ ਇਹ ਹੋਰ سنگੀਰ ਧਰਾਮਾ ਦੇ ਕਈ ਅਪਰਾਧਿਕ ਮਾਮਲੇ ਦਰਜ ਨੇ ਪਿਤੇ ਦਿਨੀ ਜਨਵਰੀ ਚ ਜਿਹੜਾ ਮੀਤ ਪੌਂਸਰ ਦਾ ਚੰ디ਗੜ੍ਹ ਚ ਕਤਲ ਹੋਇਆ ਸੀ ਬੜੀ ਬੇਰਹਿਮੀ ਨਾਲ ਉਹਨੂੰ ਮੌਤੇ ਘਾਟਸਾਰਿਆ ਗਿਆ ਸੀ ਉਸ ਕਤਲ ਦੀ ਚੰ디ਗੜ੍ਹ ਦੀ ਵਾਰਦਾਤ ਚ ਵੀ ਇਹਨਾਂ ਦੋਨਾਂ ਦੋਸ਼ੀਆਂ ਦਾ ਹੱਥ ਹੈਗਾ ਤੇ ਇਹਨਾਂ ਦੋਨਾਂ ਦੋਸ਼ੀਆਂ ਦੀ ਅਰਸਟ ਨਾਲ ਤੇ ਤਿੰਨੇ ਪਿਸਤਲ ਜਿਹੜੇ ਅਸੀਂ ਰਿਕਵਰ ਕੀਤੇ ਇਹਦੇ ਨਾਲ ਜਿਹੜਾ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਕੋਈ ਹੋਰ ਇਹਨਾਂ ਨੇ ਅੱਗੇ ਸਨਸਨੀ ਖੇਸ ਕਤਲ ਦੀ ਵਾਰਦਾਤ ਨੂੰ ਨਾਮ ਅੰਜਾਮ ਦੇਣਾ ਸੀ ਉਹਨੂੰ ਟਾਲਿਆ ਜਾ ਸਕਿਆ ਤੇ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਚਾਕ ਚੌਂੰਦਾ ਤੇ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਆ ਕਿ ਚੋਣ ਜਾਬਤਾ ਵੀ ਲੱਗਿਆ ਹੋਇਆ ਤੇ ਟੋਲਿੰਗ ਵੀ ਨਜ਼ਦੀਕ ਆ ਰਹੀ ਤੇ ਲਗਾਤਾਰ ਹੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਪਟੋਲਿੰਗ ਆ ਕਰਕੇ ਫਲੈਗ ਮਾਰਚ ਕਰਕੇ ਅਚਨਛੇ ਚੈਕਿੰਗਾ ਕਰਕੇ ਪਟਿਆਲਾ ਪੁਲਿਸ ਨੇ ਇੱਕ ਸਰਗਰਮ ਮੁਹਿੰਮ ਜੜੀਆ ਜੋ ਕ੍ਰਿਮੀਨਲਸ ਦੇ ਖਿਲਾਫ ਚਲਾਈ ਹੋਈ ਆ ਤੇ ਇਸੇ ਮੁਹਿੰਮ ਦੀ ਲੜੀ ਚ ਇਸ ਮੋਡਿਊਲ ਨੂੰ ਜਿਹੜਾ ਬਰਸ ਕੀਤਾ ਗਿਆ ਜਿਹੜਾ ਦੂਜੇ ਮੁਲਕ ਚ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਪਹਿਲਾਂ ਵੀ ਵਾਅਦਾ ਤਾਂ ਕੀਹਦੀਆਂ ਤੇ ਅੱਗੇ ਵੀ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹਨੂੰ ਵੀ ਠਾਲਿਆ ਜਾ ਸਕਦਾ ਤੇ ਕੀ ਕੰਮ ਕਰ ਰਹੇ ਹੋ ਇੱਕ ਕ੍ਰਿਮਨਲ ਨੇ ਜੀ ਕਮਤ ਕੋਈ ਨਹੀਂ ਇਹਨਾਂ ਦੇ ਹੀ ਕ੍ਰਾਈਮ ਕੇਸ ਆ ਹੋ ਗਿਆ। ਪੱਲਾ ਵੀ ਇਹਨਾਂ ਤੇ ਕਈ ਵੱਡੇ ਤਰਾਹਾਂ ਦੇ ਮੁਕਦਮੇ ਦਰਜ ਆ। ਤੇ ਇਹਨਾਂ ਨੇ ਹੁਣ ਵੀ ਕਿਸੇ ਵੱਡੀ ਵਾਰਦਾਤ ਤੋਂ ਅੰਜਾਮ ਦਿੱਤਾ। ਕਿਸੇ ਗੈਂਗ ਦਾ ਹਾਂਜੀ ਇਹ ਲਾਰੈਂਸ ਬਿਸ਼ਨੋਈ ਦਾ ਜਿਹੜਾ ਇੱਕ ਖਾਸ ਸਾਥੀ ਆ ਬੁਲਟਨ ਅਮਰੀਕਾ 'ਚ ਬੈਠਾ ਉਹਦੇ ਨਾਲ ਸੰਬੰਧਿਤ ਗੈਂਗਸਟਰ ਨੇ।